ਕਰ ਲਾ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਲਾ ਕਲਾਂ, ਇਹ ਪਿੰਡ ਬਾਘਾ ਪੁਰਾਣਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਬਾਘੇ ਪੁਰਾਣੇ ਤੋਂ ਮੁੱਦਕੀ ਵਾਲੀ ਸੜਕ ਦੇ ਉੱਤੇ ਦੋਸਤੋ ਇਹ ਪਿੰਡ ਆਉਂਦਾ ਤੇ ਮੁੱਦਕੀ ਦੇ ਬਿਲਕੁਲ ਨੇੜੇ ਇੱਕ ਫਾਰਮ ਆ ਬਾਈ ਦਾ, ਖੇਤੀਬਾੜੀ ਦੇ ਨਾਲ ਨਾਲ ਰੱਖੀਆਂ ਹੋਈਆਂ ਗਾਵਾਂ। ਤੁਸੀਂ ਦੇਖੋਗੇ ਵੀ ਇਹ ਬੜਾ ਸੋਹਣਾ ਸੈਟਅਪ ਵੀਰ ਨੇ ਇੱਥੇ ਤਿਆਰ ਕੀਤਾ ਹੈ। ਕੱਚਾ ਥਾਂ ਵੀ ਦਿੱਤਾ ਹੋਇਆ, ਹਾਲਾਂਕਿ ਪਸ਼ੂ ਜਿਹੜੀਆਂ ਕੁੰਡੀਆਂ ਲੱਗੀਆਂ ਉਹਨਾਂ ਤੋਂ ਪਤਾ ਲੱਗਦਾ ਵੀ ਰਾਤ ਨੂੰ ਖੁੱਲੇ ਹੁੰਦੇ?
ਖੁੱਲੇ ਹੁੰਦੇ ਰਾਤ ਨੂੰ। ਖੁੱਲੇ ਖੁੱਲੇ, ਸਿਆਲਾਂ 'ਚ ਵੀ ਖੁੱਲੇ।
ਤੋਂ ਰਾਤ ਨੂੰ ਬਾਈ ਕਹਿੰਦਾ ਵੀ ਖੁੱਲੇ ਹੁੰਦੇ ਆ ਤੇ ਵੈਸੇ ਬੰਨ ਕੇ ਵੀ ਬਾਈ ਰੱਖ ਸਕਦਾ, ਯਾਨੀ ਪ੍ਰੋਵੀਜ਼ਨ ਇਦਾਂ ਦੀ ਹੈ, ਆਪਸ਼ਨਲ ਹੈ।
ਹੁਣ ਚਵਾਈ ਦਾ ਟਾਈਮ ਆ ਨਾ।
ਅੱਜ ਦੀ ਵੀਡੀਓ 'ਚ ਇੱਕ ਸਾਹਮਣੇ ਜਿਹੜੀ ਇਹ ਵੈੜ ਬਾਈ ਨੇ ਵਿਕਾਊ ਕੀਤੀ, ਆਪਾਂ ਇਹਦੇ ਸੰਬੰਧੀ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜਿਹਨੂੰ ਜੱਚ ਜੂ ਉਹ ਭਰਾ ਤਸੱਲੀ ਕਰ ਸਕਦਾ। ਜੋ ਡਿਟੇਲ ਦੱਸਾਂਗੇ, ਜਿੰਨਾ ਦੁੱਧ ਬਾਈ ਦੱਸੂਗਾ ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਆਓ ਬਾਈ ਤੋਂ ਜਾਣਕਾਰੀ ਲਈਏ ਤੇ ਫਿਰ ਇਹ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਨਾਮ ਕੁਲਵਿੰਦਰ ਸਿੰਘ।
ਠੀਕ ਹੈ ਕੁਲਵਿੰਦਰ ਬਾਈ, ਬੱਚੇ ਦਾ ਨਾਮ ਦੱਸਿਓ ਕੀ ਹੈ?
ਨਿਮਰਤ ਕੌਰ ਜੀ।
ਨਿਮਰਤ ਕੌਰ।
ਹਾਂਜੀ।
ਇਹ ਪਸ਼ੂਆਂ ਵਾਲੇ ਪਾਸੇ ਤੁਰੀ ਫਿਰਦੀ ਹੈ, ਬੱਚਾ ਇੱਥੇ ਹੀ ਰਹਿੰਦੀ ਪਸ਼ੂ?
ਇਹ ਨਾਲ ਜਦੋਂ ਗਾਂ ਕੋਈ ਵੀ ਸੂੰਦੀ ਹੈ, ਇਹਨੇ ਕਾਲੇ ਪਜਲ ਤੇ ਜੀਰ ਵਾਲੀ ਦਵਾਈ ਇਸੇ ਨੇ ਲਿਆਉਣੀ ਸਾਡੇ ਕੋਲ ਇੱਥੇ।
ਅੱਛਾ, ਸ਼ੌਂਕ ਫਿਰ ਬਚਪਨ ਤੋਂ ਹੀ ਹੁਣ ਪੈ ਗਿਆ ਨਾ।
ਹਾਂ, ਸ਼ੌਂਕ ਨਾਲ ਇੱਥੇ।
ਹਜੇ ਤਾਂ ਇਹਦੀ ਉਮਰ ਵੀ 3 ਕੁ ਸਾਲ ਦੇ ਆਸ-ਪਾਸ ਹੀ ਲੱਗ।
ਨਹੀਂ, ਇਹ 2 ਸਾਲ ਤੋਂ ਘੱਟ ਆਈ, 2 ਮਹੀਨੇ।
ਅੱਛਾ, 2 ਸਾਲ ਤੋਂ 2 ਮਹੀਨੇ ਘੱਟ ਉਮਰ ਹੈ।
ਹਾਂ, 11ਵੇਂ ਮਹੀਨੇ ਚ ਹੋਣੀ 2 ਸਾਲਾਂ ਦੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਇਹ ਵਹਿੜ ਵੇਚਣ ਲੱਗੇ ਹੋ, ਕਿ ਘਰ ਦੀ ਆਪਣੇ ਜਾਂ ਖਰੀਦ ਵਿੱਚ?
ਸਾਰੇ A to Z ਘਰ ਦੇ ਆ ਜੀ।
ਠੀਕ ਹੈ, ਸਾਰੇ ਪਸ਼ੂ ਘਰ ਦੇ ਹੀ ਹੈ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ।
ਹਾਂਜੀ।
ਦੰਦੋਂ ਕਿਵੇਂ ਬਈ ਇਸ ਟਾਈਮ?
ਦੰਦ 2 ਤੋਂ 4 ਦੰਦ ਹੋ ਗਈ ਜੀ।
ਚਾਰ ਦੰਦ ਹੈ ਇਸ ਟਾਈਮ।
ਹਾਂਜੀ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ?
ਬੱਚਾ ਇਹਨੇ ਬੱਚਾ ਜੀ।
ਠੀਕ ਹੈ, ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਪਰਸੋਂ ਸੂਈ ਆ ਜੀ ਰਾਤ ਨੂੰ।
ਪਰਸੋਂ ਸੂਈ ਹੈ। ਅੰਦਾਜ਼ਾ ਬੌਲਾ ਕਿੰਨਾ ਹੋਊਗਾ?
ਅੰਦਾਜ਼ਾ ਹੁਣ ਚੱਲੂਗੀ 12 ਕਿਲੋ ਤੇ ਚੱਲਦੀ ਆ ਜੀ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਮੁੱਲ 90,000 ਜੀ।
90,000। ਇਹ ਕਿਹੜੇ ਸੀਮਨ ਦੀ ਆਪ?
ਇਹ ਆਪ ਅਪੋਲੋ ਦੀ ਆ ਜੀ।
ਅਪੋਲੋ।
ਇਹ ਡੈਨਮਾਰਕ ਅਪੋਲੋ ਦਾ।
ਠੀਕ ਹੈ, ਤੇ ਬੱਚੇ ਦਾ ਕਨਫਰਮ ਹੈ ਜਾਂ ਨਹੀਂ?
ਹਾਂਜੀ। ਬੱਚੇ ਦਾ ਹੀ ਕਨਫਰਮ ਭਰਿਆ ਡੈਨਮਾਰਕ ਸੀ, ਪਰ ਨਿਕਲ ਗਿਆ ਉਹ ਸਾਹੀਵਾਲ, ਦਿੱਤਾ ਉਹਨੇ ਬੱਚਾ ਹੀ ਆ।
ਠੀਕ ਹੈ, ਤੋਰ ਦਈਏ ਬਾਈ ਨੂੰ।
ਹਾਂ, ਤੋਰ ਦੇ।
ਸੋ ਦੋਸਤੋ, ਪਰਸੋਂ ਸੂਈ ਹੈ, ਚਾਰ ਦੰਦ, ਪਹਿਲਣ ਵੈੜ।
ਜੇਰ ਜੂਰ ਪਈ ਇਹਦੀ,
ਜੇਰ ਬਾਈ ਕਹਿੰਦਾ ਵੀ ਪੈ ਗਈ ਸੀ, ਦੁੱਧ 12 ਲੀਟਰ ਹੋਊਗਾ, ਹਜੇ ਪਰਸੋਂ ਦੀ ਸੂਈ, ਹਵਾਨਾ ਫਿਕਸ ਹੈ, ਢਾਂਚਾ ਬਹੁਤ ਸੋਹਣਾ, ਬਾਕੀ ਹਾਈਟ ਜਿਹੜੀ ਉਹ ਮੀਡੀਅਮ ਹੈ।
ਬੌਲਾ ਹੀ ਆ ਹਜੇ ਹੀ।
ਤਿਆਰੀ ਦੇਖ ਲਓ, ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ, ਟਾਈਮ ਲਗਭਗ 6:30 ਦੇ ਆਸ-ਪਾਸ ਦਾ, ਚੁਆਈ ਦਾ ਟਾਈਮ ਹੋਇਆ ਖੜਾ। ਕੁਲਵਿੰਦਰ ਬਾਈ ਅੱਗੇ ਜਿਹੜਾ ਹੋਰ ਐ ਕਢਾਇਓ ਮਾੜਾ, ਇਹਨੂੰ ਤੋਰਿਓ। ਬੱਚਾ ਇਹਨੇ ਵੱਛਾ ਦਿੱਤਾ ਦੋਸਤੋ, ਤੇ ਵੱਛਾ ਸਾਹਮਣੇ ਦੇਖ ਲਓ, ਬੱਚਾ ਸਾਹੀਵਾਲ ਦਾ ਦਿੱਤਾ, ਜਾਂ ਤਾਂ ਸੀਮਨ ਭਰਨ ਲੱਗਿਆ ਕੋਈ ਮਿਸਟੇਕ ਹੋ ਗਈ ਭਰਾ ਤੋਂ, ਜਿਹੜੇ ਵੀਰ ਨੇ AI ਕੀਤੀ ਹੈ।
ਸੀਮਨ 'ਚ ਭੁਲੇਖਾ ਪਿਆ।
ਹਾਲਾਂਕਿ ਫਾਰਮ ਦਾ ਕੰਮ ਹੈ ਤੇ ਇੱਥੇ ਬਰੀਡ ਦਾ ਤਾਂ ਧਿਆਨ ਰੱਖਣਾ ਜਿਹੜਾ ਉਹ ਬਣਦਾ ਤੇ ਰੱਖਿਆ ਜਾਂਦਾ ਵੀ ਹੈ। ਬਾਈ ਉਧਰ ਨੂੰ ਲਿਜਾਇਓ, ਇੱਧਰਲੇ ਪਾਸੇ ਦੀ ਹਵਾਨਾ ਦਿਖਾ ਦਈਏ। ਸੋ ਇਸ ਸਾਈਡ ਤੋਂ ਫੇਰ ਹਵਾਨਾ ਦੇਖ ਲਓ ਤੁਸੀਂ, ਇਹ ਤਾਜੀ ਸੂਈ ਵੀ ਵੈੜ, ਇਹਦੀ ਡਿਮਾਂਡ ਬਾਈ ਨੇ ਕੀਤੀ ਹੈ 90,000, ਥੋੜਾ ਬਹੁਤ ਮਾਨਤਾਨ ਹੋਊਗਾ ਤੇ ਜਿਹੜਾ ਭਰਾ ਪਸੰਦ ਕਰੇ। ਦੋਸਤੋ, ਹਜੇ ਥੋੜੇ ਦਿਨਾਂ ਦੀ ਸੂਈ ਕਰਕੇ ਆ, ਵੈਸੇ ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਕੱਢੂਗੀ, ਹਵਾਨਾ ਇਦਾਂ ਦਾ ਹੀ ਰੱਖੂਗੀ, ਫਿਕਸ ਹਵਾਨਾ ਰੱਖੂਗੀ। ਬਾਕੀ ਬਾਈ, ਜਿਹੜੀਆਂ ਵੈਕਸੀਨ ਗਾਵਾਂ ਵੱਛੀਆਂ ਦੇ ਆਪਾਂ ਕਰਵਾਉਂਦੇ, ਉਹ ਹੋਈਆਂ ਵੀ ਆ?
ਵੈਕਸੀਨ ਵੀ ਸਾਰੀ ਹੋਈ ਆ, ਆਪਦੀ ਪ੍ਰਾਈਵੇਟ ਵੈਕਸੀਨ ਕਰਦੇ ਆ ਆਪਾਂ, ਸਰਕਾਰੀ ਨਹੀਂ ਕਰਦੇ।
ਠੀਕ ਹੈ, ਸਾਰੀ ਵੈਕਸੀਨ ਹੋਈ ਵੀ ਹੈ।
ਮੂੰਹ ਖੁਰ ਦੀ ਵੀ ਆਪਣੇ ਹੁਣ ਇੰਨੀ ਬਿਮਾਰੀ ਆਈ ਆ, ਇੱਕ ਗਾਂ ਨੂੰ ਵੀ ਨਹੀਂ ਆਈ, ਨਾ ਲੰਪੀ ਤੇ ਨਾ ਮੂੰਹ ਖੁਰ।
ਠੀਕ ਹੈ।
ਹਾਂ।
ਸੋ ਦੋਸਤੋ, ਇਹ ਵੈਕਸੀਨ ਇਹਦੀ ਹਰੇਕ ਪੱਖ ਤੋਂ ਹੋਈ ਵੀ ਹੈ ਤੇ ਬਾਈ ਕਹਿੰਦਾ ਵੀ ਆਪਦੇ ਹੱਥੀਂ ਪ੍ਰਾਈਵੇਟ ਵੈਕਸੀਨ ਆਪ ਲੈ ਕੇ ਆਉਣੇ ਆ ਤੇ ਉਹਦੇ ਨਾਲ ਹੀ ਵੈਕਸੀਨ ਇਹਨਾਂ ਪਸ਼ੂ ਨੂੰ ਕਰਦੇ।
ਆਪਣਾ ਡਾਕਟਰ ਆਪਦਾ, ਸੀਮਨ ਵੀ ਆਪਣੇ ਕੋਲੇ ਆਪਦਾ ਹੁੰਦਾ, ਵਰਲਡ ਵਾਈਡ ਦਾ ਸਾਰਾ 21,000 ਰੁਪਈਆ ਸੀਮਨ ਹੁਣੇ ਲੈ ਕੇ ਰੱਖਿਆ ਸੀ।
ਠੀਕ ਹੈ।
ਹਾਂਜੀ।
ਬੰਦ ਹੋ ਬਾਈ। ਸੋ ਦੋਸਤੋ, ਸੀਮਨ ਬਾਈ ਕਹਿੰਦਾ ਵੀ ਸਾਰਾ ਆਪਦੇ ਕੋਲ ਆਪਦਾ ਹੁੰਦਾ, ਪਰ ਇਸ ਵੈੜ ਵੇਰਾਂ ਕੁਦਰਤੀ ਕੋਈ ਗਲਤੀ ਲੱਗ ਗਈ ਜਿਹਦੇ ਕਰਕੇ ਬੱਚਾ ਇਹ ਸਾਹੀਵਾਲ ਚ ਦੇ ਗਈ ਹੈ।
ਆਵੇ ਆਪਣੀਆਂ ਪੰਜ ਤਿਆਰ ਹੋ ਰਹੀਆਂ, ਆਵੇ ਦੋ ਆ, ਦੋ ਉਧਰ ਖੜੀਆਂ ਜੀ।
ਠੀਕ ਹੈ। ਸੋ ਇਹ ਕੁਛ ਵੈੜਾਂ ਹੋਰ ਜਿਹੜੀਆਂ ਤਿਆਰ ਹੋ ਰਹੀਆਂ ਦੋਸਤੋ ਆਉਣ ਵਾਲੇ ਟਾਈਮ 'ਚ ਬਾਈ ਦੇ ਫਾਰਮ ਦੇ ਵਿੱਚ।
ਚਾਰ ਸੂਈਆਂ।
ਸੋ ਇਹ ਦੋਸਤੋ, ਅੱਜ ਦੀ ਵੀਡੀਓ ਦੀ ਇਹ ਵੈੜ ਫੋਰ ਸੇਲ ਸੀ। ਜਿਹੜਾ ਵੀਰ ਇਹਨੂੰ ਚੰਗੀ ਸਮਝੇ ਤਾਂ ਆ ਕੇ ਤੁਸੀਂ ਦੇਖ ਲਿਓ, ਦੁੱਧ ਚੋ ਕੇ ਦੇਖ ਸਕਦੇ ਹੋ, ਸੀਲ ਸ਼ਰੀਫ ਹੈ, ਐਂ ਤੁਸੀਂ ਬਹਿ ਜਾਓਗੇ ਬਿਨਾਂ ਨਿਆਣਾ ਪਾਏ ਤੋਂ। ਤੋ ਜਿਹਨੂੰ ਜਚੇ ਤੇ ਉਹ ਵੀਰ ਤਸੱਲੀ ਕਰਕੇ ਖਰੀਦੂਗਾ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਇਸੇ ਤੇ ਤੁਸੀਂ ਕਾਲ ਕਰਨੀ ਹੈ। ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ। ਧੰਨਵਾਦ।